ਬੰਦਾ ਸਿੰਘ ਨੇ ਫਿਰ ਸਢੌਰੇ ਤੇ ਚੜ੍ਹਾਈ ਕੀਤੀ। ਸਢੌਰੇ ਦੇ ਫੌਜਦਾਰ ਉਸਮਾਨ ਖਾਨ ਨੇ ਪੀਰ ਬੁੱਧੂ ਸ਼ਾਹ ਨੂੰ ਸਿਰਫ ਇਸ ਲਈ ਮਾਰ ਦਿੱਤਾ ਸੀ ਕਿਉਂਕਿ ਉਸਨੇ ਭੰਗਾਣੀ ਦੇ ਯੁੱਧ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੀ ਮਦਦ ਕੀਤੀ ਸੀ। ਉਸਮਾਨ ਖਾਨ ਮਾਰਿਆ ਗਿਆ, ਸਢੌਰਾ ਆਜ਼ਾਦ ਹੋ ਗਿਆ। ਲੋਕਾਂ ਨੇ ਆਪਣੇ ਪਿਆਰਿਆਂ ਦੀਆਂ ਦੇਹਾਂ ਨੂੰ ਕਬਰਾਂ ਚੋਂ ਕੱਢ ਕੇ ਉਹਨਾਂ ਦਾ ਦਾਹ ਸੰਸਕਾਰ ਕਰ ਦਸ਼ਮੇਸ਼ ਪਿਤਾ ਦਾ ਸ਼ੁਕਰੀਆ ਅਦਾ ਕੀਤਾ।
ਵਜ਼ੀਰ ਖਾਂ ਦੇ ਦਿਨ ਹੁਣ ਗਿਣਤੀ ਦੇ ਰਹਿ ਗਏ ਨੇ। ਹੁਣ ਤਾਂ ਉਹ ਵਿਚਾਰੇ ਨੇ ਗਿਣਨੇ ਵੀ ਸ਼ੁਰੂ ਕਰ ਦਿੱਤੇ ਹੋਣਗੇ।
ਸਾਨੂੰ ਦੁਆਬੇ ਤੇ ਮਾਝੇ ਦੇ ਸਿੰਘਾਂ ਨੂੰ ਤਾਂ ਬਦਲੇ ਦੇ ਉਸ ਦਿਨ ਦਾ ਇੰਤਜ਼ਾਰ ਹੈ ਜਦੋਂ ਸਾਡੇ ਹੱਥਾਂ ਵਿੱਚ ਨੰਗੀਆਂ ਤਲਵਾਰਾਂ ਹੋਣਗੀਆਂ ਤੇ ਸਾਹਮਣੇ ਵਜ਼ੀਰ ਖਾਨ ਦਾ ਸਿਰ।
ਹਾਂ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲੈ ਕੇ ਹੀ ਸਾਨੂੰ ਚੈਨ ਮਿਲੇਗਾ।
ਉਹ ਜੀ ਕਰਦਾ ਸਰਹੰਦ ਨੂੰ ਅੱਗ ਲਾ ਦਈਏ।
ਮਲੇਰ ਕੋਟਲੇ ਦੇ ਨਵਾਬ ਨੂੰ ਚੰਗਾ ਸਬਕ ਸਿਖਾਇਆ।
ਕਾਦਰੁਦੀਨ ਨੂੰ ਚੰਗਾ ਸਬਕ ਸਿਖਾਇਆ।
ਆਸਾਨੀ ਨਾਲ ਜਿੱਤ ਲਿਆ।